ਲੈ ਵੀ ਸੱਜਣੋ, ਬਹੁਤ ਸਾਰੇ ਸੱਜਣ ਆ ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਗੁਰਸ਼ਾਨ ਲਈ, ਤੇ ਬਹੁਤ ਸਾਰੇ ਸੱਜਣ ਆ ਜਿਹੜੇ ਸਾਥ ਸਾਨੂੰ ਅੱਗੇ ਵੀ ਦੇਣਗੇ, ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਦੇ ਕੰਮ ਆ ਪਾਏ ਆ ਤੇ ਅਸਲ ਦੇ ਵਿੱਚ ਲੋਕਾਂ ਨੇ ਉਹ ਕੰਮ ਸਾਡੇ ਤੋਂ ਕਰਾ ਲਿਆ ਜਿਹੜੇ ਅਸੀਂ ਸ਼ੁਰੂ ਨਹੀਂ ਸੀ ਕੀਤੇ। ਸ਼ੁਰੂ ਕੀਤਾ ਸੀ ਕੰਮ ਸੌਫਟਵੇਅਰ ਤੋਂ, ਸੌਫਟਵੇਅਰ ਤੋਂ ਸ਼ੁਰੂ ਕੀਤਾ ਸੀ, ਤਾਂ ਸੌਫਟਵੇਅਰ ਵੀ ਇਕੱਲਾ ਉਹ ਐਮਬ੍ਰੋਇਡਰੀ ਦਾ, ਹਨਾ?
ਹਾਂਜੀ ਹਾਂਜੀ।
ਤਾਂ ਐਮਬ੍ਰੋਇਡਰੀ ਦਾ ਸੌਫਟਵੇਅਰ ਕਾਮਯਾਬ ਰਿਹਾ, ਬਹੁਤ ਲੋਕੀ ਖਰੀਦਿਆ ਵੀ, ਬਹੁਤ ਲੋਕ ਖਰੀਦ ਵੀ ਰਹੇ ਆ ਸੌਫਟਵੇਅਰ। ਤਾਂ ਮੈਂ ਮੁੱਢ 'ਚ ਉਹਦੇ ਬਾਰੇ ਜਾਣਕਾਰੀ ਦੇ ਦਿਆਂ ਕਿ ਕਿ ਉਹ ਸੌਫਟਵੇਅਰ ਆ ਕਿ ਜੇ ਤੁਸੀਂ ਕਢਾਈ ਦੀ ਮਸ਼ੀਨ ਰੱਖਦੇ ਆ ਤਾਂ ਤੁਹਾਨੂੰ ਡਿਜ਼ਾਈਨ ਮੁੱਲ ਲੈਣੇ ਪੈਂਦੇ ਆ, ਤਾਂ ਤੁਸੀਂ ਕਿਸੇ ਵੀ ਚੀਜ਼ ਦੀ ਫੋਟੋ ਖਿੱਚ ਕੇ ਉਹਦੇ ਉਵੇਂ ਹੀ ਟਾਂਕੇ ਬਣਾ ਸਕਦੇ ਆ। ਕਿਸੇ ਵੀ ਏ ਬੀ ਸੀ ਕੋਈ ਵੀ ਡਿਜ਼ਾਈਨ ਦੁਨੀਆ ਦਾ, ਉਹਦੀ ਫੋਟੋ ਖਿੱਚ ਲਓ ਤੇ ਉਹ ਡਿਜ਼ਾਈਨ ਹੂ ਬਹੂ ਤੁਹਾਡੇ ਸੂਟ ਤੇ, ਤੁਹਾਡੇ ਝੋਲੇ ਤੇ, ਤੁਹਾਡੀ ਕਿਸੇ ਵੀ ਚੀਜ਼ ਤੇ, ਚਾਹੇ ਉਹ ਕਿਸੇ ਦੀ ਫੋਟੋ ਹੋਵੇ, ਚਾਹੇ ਉਹ ਫੁੱਲ ਹੋਣ, ਚਾਹੇ ਉਹ ਡਿਜ਼ਾਈਨ ਹੋਵੇ, ਉਹ ਆ ਸਕਦਾ। ਉਹ ਹੈਗਾ ਐਮਬ੍ਰੋਇਡਰੀ ਸੌਫਟਵੇਅਰ, ਉਹ ਵੀ ਤੁਸੀਂ ਖਰੀਦ ਸਕਦੇ ਆ। ਪਰ ਬਹੁਤ ਸਾਰੇ ਲੋਕਾਂ ਨੇ ਸੌਫਟਵੇਅਰ ਵਾਲੀ ਵੀਡੀਓ ਦੇਖ ਕੇ ਨਾ ਇਹਨੂੰ ਕੰਟੈਕਟ ਕੀਤਾ ਵੈਬਸਾਈਟਾਂ ਤੇ।
ਵੈਬਸਾਈਟ। ਹਾਂਜੀ।
ਤਾਂ ਵੈਬਸਾਈਟਾਂ ਅਸੀਂ ਕਿਹਾ ਹੀ ਨਹੀਂ ਸੀ ਅਸੀਂ ਬਣਾਉਂਦੇ ਆ, ਤਾਂ ਵੈਬਸਾਈਟਾਂ ਬਹੁਤ ਸਾਰੇ ਲੋਕਾਂ ਨੇ ਉੱਦਾਂ ਹੀ ਬਣਾ ਲਈਆਂ।
ਹਾਂਜੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਵੈਬਸਾਈਟਾਂ ਬਣਾਈਆਂ ਲੋਕਾਂ ਨੇ?
ਜਿਵੇਂ ਮਾਮਾ ਜੀ ਇੱਕ ਤਾਂ ਆਪਣੀ ਆ ਬੰਬੇ ਡਿਲਾਈਟ ਵੈਬਸਾਈਟ, ਇਹ ਹਜੇ ਹੁਣੀ ਬਣੀ ਆ ਥੋੜੇ ਟਾਈਮ ਦੀ ਹੋਈ।
ਹੂੰ ਹੂੰ
ਇਹਨਾਂ ਤੋਂ ਵੀ ਉਹਨਾਂ ਨੂੰ ਛੇ ਸੱਤ ਸੌ ਡਾਲਰ ਦਾ ਪ੍ਰੋਫਿਟ। ਇਹ ਰੈਸਟੋਰੈਂਟ ਦੀ ਵੈਬਸਾਈਟ ਆ।
ਹਾਂ।
ਇਹਦੇ ਰਿਵਿਊ ਵੀ ਆਉਣ ਲੱਗ ਗਏ, ਇਹ 'ਤੇ ਕਸਟਮਰ ਵੀ ਆਉਣ ਲੱਗ ਗਏ ਤੇ ਆਪਣਾ ਜਿਹੜਾ ਵਧੀਆ ਆਰਡਰ, ਹਰੇਕ ਚੀਜ਼ ਪਲੇਸ ਹੋਣ ਲੱਗ ਗਈ ਉਹਨਾਂ ਦੀ।
ਹੂੰ ਹੂੰ
ਤੇ ਵੀ ਇਹ 'ਤੇ ਉਹਨਾਂ ਨੇ ਰਿਜ਼ਰਵ ਟੇਬਲ ਰਿਜ਼ਰਵ ਕਰਨਾ ਗਾ ਜਾਂ ਆਪਦੀਆਂ ਕੋਈ ਇਹ ਇਹ 'ਤੇ ਇਹ ਵੀ ਫੀਚਰ ਪਾਇਆ ਗਾ ਵੀ ਅਗਲਾ ਆਪਦੀਆਂ ਫੋਟੋ ਇੰਸਟਾਗ੍ਰਾਮ 'ਤੇ ਪਾਊਗਾ, ਫੋਟੋਆਂ ਇਹ 'ਤੇ ਸ਼ੋਅ ਹੋ ਜਾਣਗੀਆਂ ਸਾਰੀਆਂ ਉਹਨਾਂ ਦੇ ਇੰਸਟਾਗ੍ਰਾਮ 'ਤੇ ਪਾਈਆਂ ਹੋਈਆਂ ਫੋਟੋਆਂ ਨੇ ਵੈਬਸਾਈਟ 'ਤੇ ਆਟੋਮੈਟਿਕਲੀ ਡਿਸਪਲੇ ਹੋ ਜਾਣਗੀਆਂ।
ਹੂੰ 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 ਅੱਛਾ।
ਉਹਨਾਂ ਨੂੰ ਕੁਛ ਫੋਟੋ ਦੂਰੀ ਵਾਰੀ ਵੀ ਪਾਉਣ ਦੀ ਲੋੜ ਹੈ ਨਹੀਂ ਗੀ।
ਅੱਛਾ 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 ਅੱਛਾ।
ਹਾਂਜੀ, ਤੇ ਇੱਥੇ ਹੀ ਸਾਰੇ ਆਪਣੇ ਉਹਨਾਂ ਦੇ ਲੀਗਲ ਰਾਈਟਸ ਵਗੈਰਾ ਵੀ ਇਹ ਇਹ 'ਤੇ ਅਟੈਚ ਕੀਤੇ ਆ ਵੈਬਸਾਈਟ 'ਤੇ।
ਹੂੰ
ਤੇ ਇਸੇ ਵੈਬਸਾਈਟ ਦੇ ਅੰਦਰ ਮਤਲਬ ਕੰਪਲੀਟ ਉਹਨਾਂ ਦਾ ਮੈਨਿਊ, ਜਿਵੇਂ ਇੱਕ ਆਪਣੀ ਜ਼ੋਮੈਟੋ ਵਗੈਰਾ ਵਰਗੀਆਂ ਵੈਬਸਾਈਟਾਂ ਹੁੰਦੀਆਂ ਨੇ, ਉਸੇ ਤਰੀਕੇ ਨਾਲ ਇਹ ਵੈਬਸਾਈਟ 'ਤੇ ਵੀ ਮੈਨਿਊ ਲਾਇਆ ਹੋਇਆ ਹੈਗਾ ਜਮਾਂ ਕੰਪਲੀਟ।
ਹੂੰ ਹੂੰ ਵੀ ਆਨਲਾਈਨ ਆਰਡਰ ਕਰ ਸਕਦੇ।
ਹਾਂਜੀ ਹਾਂਜੀ, ਬੰਦੇ ਕਿਸੇ ਨੇ ਵੀ ਔਨਲਾਈਨ ਔਡਰ ਕਰਨਾ। ਤੇ ਇੱਕ ਹੋਰ ਫੀਚਰ ਲੈਂਗੁਏਜ ਵੀ ਟਰਾਂਸਲੇਟ, ਜਿਵੇਂ ਇੰਗਲਿਸ਼ ਤੋਂ ਡੱਚ 'ਚ ਹੋ ਜਾਂਦੀ ਆ, ਡੱਚ ਤੋਂ ਫੇਰ ਇੰਗਲਿਸ਼ 'ਚ ਹੋ ਜਾਂਦੀ ਹੈ।
ਹੂੰ
ਜਿਵੇਂ ਆਪਾਂ ਇੱਕ ਬਟਨ ਨੱਪਾਂਗੇ, ਆ ਸਾਰੀ ਲੈਂਗੁਏਜ ਜਿਹੜੀ ਆ ਟਰਾਂਸਲੇਟ ਹੋ ਜੂਗੀ।
ਅੱਛਾ।
ਆ ਉੱਪਰ ਜਿਹੜਾ ਲੱਗਿਆ ਗਾ, ਇੱਕੋ ਬਟਨ ਦੇ ਨਾਲ ਹੀ ਸਾਰੀ ਲੈਂਗੁਏਜ ਜਿਹੜੀ ਆ ਦੂਜੀ ਭਾਸ਼ਾ 'ਚ ਟਰਾਂਸਲੇਟ ਹੋ ਜੂਗੀ।
ਹੂੰ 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 ਅੱਛਾ,
ਹਾਂਜੀ।
ਮਤਲਬ ਕਿੰਨੀਆਂ ਮਰਜ਼ੀ ਭਾਸ਼ਾ ਲਾ ਦਈਏ?
ਹਾਂਜੀ, ਜਿੰਨੀਆਂ ਮਰਜ਼ੀ, ਦਸ ਤੋਂ ਵੀਹ ਭਾਸ਼ਾ ਜਿੰਨੀਆਂ ਮਰਜ਼ੀ।
ਹੋਰ ਹੋਰ ਇੱਕ ਦੋ ਇੱਕ ਦੋ ਵੈਬਸਾਈਟਾਂ ਹੋਰ ਦਿਖਾਈ ਕਿਸ ਕਿਸ ਦੀਆਂ।
ਹਾਂਜੀ ਹਾਂਜੀ, ਜਿਵੇਂ ਇੱਕ ਆਹ ਵੈਬਸਾਈਟ ਆ, ਇਹ ਕੀ ਆਪਣੀ ਪੈਟ ਕੇਅਰ ਦੇ ਉੱਪਰ ਆ ਵੀ ਇਹ ਇਹ ਵੀ ਆਪਣੀ ਵਧੀਆ ਚੱਲ ਰਹੀ ਹੈ, ਜੇ ਜਿਹਦੇ ਅੰਦਰ ਕੀ ਆ ਆਪਣਾ ਪੈਟ ਦਾ ਕੰਮ ਕਰਨਾ ਗਾ ਉਹਨਾਂ ਨੇ ਕੋਈ ਆਪਣੇ ਪ੍ਰੋਡਕਟ ਖਰੀਦਣੇ ਆ।
ਹੂੰ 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 ਜਾਨਵਰ ਵੇਚਣੇ ਆ ਜਾਂ ਪ੍ਰੋਡਕਟ, ਹਨਾ?
ਹਾਂਜੀ ਹਾਂਜੀ ਹਾਂਜੀ, ਵੀ ਜਾਂ ਉਹਨਾਂ 'ਤੇ ਕੋਈ ਵੀ ਹੋਰ ਗਾਂਹ ਮਤਲਬ ਉਹਨਾਂ ਦੀ ਕੋਈ ਸਰਵਿਸ ਕਰਨੀ ਆ, ਅਪਾਇੰਟਮੈਂਟ ਬੁੱਕ ਕਰਨੀ ਆ, ਉਹ ਸਾਰੀ ਚੀਜ਼ ਵੀ ਇਹਦੇ ਉੱਪਰ ਚੱਲ ਰਹੀ ਆ।
ਹੂੰ। ਹੂੰ। ਹੂੰ।
ਅਤੇ ਆਪਣੀਆਂ ਹੋਰ ਵੈਬਸਾਈਟਾਂ ਵੀ ਜਿਵੇਂ ਇੱਕ ਆਹ ਵਾਲੀ ਹੋ ਗਈ।
ਆ ਗਿੱਲ ਪੋਟੈਟੋ ਵਾਲੀ ਦਿਖਾਈ।
ਹਾਂਜੀ ਹਾਂਜੀ ਹਾਂਜੀ, ਇਹ ਵਾਲੀ ਵੈਬਸਾਈਟ ਵੀ।
ਇਹ ਹਾਂ, ਇਹ ਬਾਈ ਨੇ ਬਣਾਈ ਆ ਆਪਣੇ ਨੇ, ਕਰਨ ਗਿੱਲ ਨੇ, ਗਿੱਲ ਪੋਟੈਟੋ ਸੀਡ ਫਾਰਮ ਮਾਣੂ ਕੇ ਗਿੱਲਾਂ ਵਾਲਿਆਂ ਨੇ ਬਣਵਾਈ ਆ।
ਹਾਂਜੀ ਹਾਂਜੀ। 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 ਹਾਂਜੀ।
ਤਾਂ ਇਹ ਆਪਣੇ ਆਲੂਆਂ ਦੇ ਪ੍ਰੋਡਕਟ ਇਹਦੇ ਤੇ ਸ਼ੋਅ ਕਰਦੇ ਆ।
ਹਾਂਜੀ ਹਾਂਜੀ, ਇਹ 'ਤੇ ਵੀ ਸੈੱਲ ਹੁੰਦੇ ਆ, ਮਤਲਬ ਇਹ 'ਤੇ ਵੀ ਯੂਜ਼ਰ ਵਧੀਆ ਆਉਂਦੇ ਆ।
ਹੂੰ।
ਇਹ 'ਤੇ ਵੀ ਸਾਰੀ ਚੀਜ਼ ਅਲੱਗ ਅਲੱਗ ਕੈਟੇਗਰੀ, ਐਡਸ ਵਗੈਰਾ ਵੀ ਡਿਸਪਲੇ ਹੁੰਦੀਆਂ ਨੇ ਇਹ ਵੈਬਸਾਈਟ 'ਤੇ।
ਅੱਛਾ, ਵੈਬਸਾਈਟ ਵੀ ਕਮਾਈ ਦੇਣ ਲੱਗ ਜਾਂਦੀ ਬੰਦੇ ਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਜਿਵੇਂ ਇਹ 'ਤੇ ਕੀ ਆ, ਜਿਹੜਾ ਐਡ ਸੈਕਸ਼ਨ ਆ, ਜਿੱਥੇ ਕੋਈ ਵੀ ਐਡ ਆਪਾਂ ਕਿਸੇ ਹੋਰ ਦੀ ਵੀ ਲਾਵਾਂਗੇ ਤਾਂ ਉਹਦੀ ਕੀ ਆਪਾਂ ਨੂੰ ਪੈਸੇ ਆਉਣਗੇ।
ਹੂੰ। ਹੂੰ। ਮਤਲਬ ਜਿਵੇਂ ਆਪਾਂ ਨੂੰ YouTube ਤੋਂ ਪੈਸੇ ਬਣਦੇ ਆ, ਉਵੇਂ ਹੀ ਵੈਬਸਾਈਟ ਤੋਂ ਵੀ ਪੈਸੇ ਬਣਨ ਲੱਗ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ, ਉਸ ਤਰੀਕੇ ਨਾਲ। ਹਾਂਜੀ ਹਾਂਜੀ ਹਾਂਜੀ, ਐਡ ਦੇ ਵੀ ਪੈਸੇ ਬਣਨ ਲੱਗ ਜਾਂਦੇ।
ਹਾਂ।
ਅਤੇ ਬਾਕੀ ਆਪਣਾ ਜੇ ਤੇ ਐਡ ਵਗੈਰਾ ਉੱਪਰ ਆਪਣੀ ਵੀ ਡਿਸਪਲੇ ਕਰਾਉਣੀ ਹੈ ਵੀ ਅਸੀਂ ਇੰਨੇ 'ਚ ਆਫ 'ਚ ਵੇਚ ਰਹੇ ਹਾਂ, ਇੰਨੇ ਆਫ 'ਚ ਵੇਚ ਰਹੇ ਹਾਂ, ਤਾਂ ਉਹ ਸਾਰੀ ਚੀਜ਼ ਵੀ ਹੋ ਜਾਂਦੀ ਹੈ।
ਹਾਂ।
ਬਾਕੀ ਗੂਗਲ ਦਾ ਲੌਗਇਨ ਵਗੈਰਾ ਵੀ, ਉਹ ਸਾਰੇ ਫੀਚਰ ਵੀ।
ਉਹ ਹੋਰ ਹੋਰ ਕੋਈ ਹੋਰ ਕੋਈ ਦਿਖਾਈ ਸੈਂਪਲ ਤੌਰ ਤੇ ਕਿ ਕਿਸ ਤਰ੍ਹਾਂ ਦੀਆਂ ਵੈਬਸਾਈਟਾਂ ਬਣੀਆਂ ਹੋਰ?
ਹਾਂਜੀ ਹਾਂਜੀ ਹਾਂਜੀ। ਹੋਰ ਜਿਵੇਂ ਆਪਣੀ ਇੱਕ ਕੰਸਟਰ ਹਾਂਜੀ ਹਾਂਜੀ।
ਕੋਈ ਵਿਦੇਸ਼ ਚੋਂ ਬਣਾਈ ਹੋਵੇ ਕਿਸੇ ਨੇ, ਕੋਈ ਟੈਕਸੀਆਂ ਨਾਲ ਸੰਬੰਧਿਤ ਬਣਾਈ ਹੋਵੇ। ਹੈਂ?
ਹਾਂਜੀ ਹਾਂਜੀ। ਹਾਂਜੀ, ਉਹ ਜਰਮਨ ਵਾਲੀ ਹੈ।
ਉਹ ਜਰਮਨ ਦੀ ਹੈ, ਅੱਛਾ, ਰੈਸਟੋਰੈਂਟ ਵਾਲੀ ਜਰਮਨ ਦੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੀ ਵੀ ਆਪਣੀ ਵੈਬਸਾਈਟ ਹੁੰਦੀ ਆ, ਉਹ ਆਪਾਂ ਸਰਚ ਕਰਦੇ ਹਾਂ, ਉਹ ਜਿਵੇਂ ਆਪਣੀ ਆ ਟੋਪ 'ਤੇ ਹੀ ਆਉਂਦੀ ਆ।
ਹੂੰ।
ਜੇ ਆਪਾਂ ਕੋਈ ਵੀ ਸਰਚ ਕਰੀਏ, ਜਿਵੇਂ ਆਹ ਵੈਬਸਾਈਟ ਵੀ ਬਣਾਈ ਸੀ, ਇਹ ਇਹ ਵੀ ਆਪਣੀ ਟੋਪ 'ਤੇ ਹੀ ਆਉਂਦੀ ਆ।
ਹੂੰ। ਇਹ ਕਾਹਦੇ ਵਾਸਤੇ ਬਣੀ ਹੈ?
ਆ ਇਹ ਆਪਣੀ ਕੰਸਟਰਕਸ਼ਨ ਸਰਵਿਸਿਜ਼ ਵਾਸਤੇ ਬਣੀ ਆ। ਇਹ ਵੀ ਹੁਣ ਵਧੀਆ ਚੱਲਦੀ ਆ।
ਅੱਛਾ। ਹੂੰ।
ਸਾਰਾ ਉੱਤੇ ਮਤਲਬ ਲੋਕ ਵਗੈਰਾ ਆਉਂਦੇ ਆ, ਇਹ 'ਤੇ ਜੋਬ ਵਗੈਰਾ ਵੀ ਅਪਲਾਈ ਕਰਦੇ ਆ ਲੋਕ।
ਅੱਛਾ।
ਜਿਵੇਂ ਆ ਕੇ ਇੱਥੇ ਕਿਸੇ ਨੇ ਜੋਬ ਅਪਲਾਈ ਕਰਨੀ ਆ, ਕੁਛ ਹੋਰ ਸਾਰੀਆਂ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਵੀ ਇੱਥੇ ਹੋ ਜਾਂਦੀਆਂ ਨੇ।
ਹੋਰ ਸੌਫਟਵੇਅਰ, ਹੋਰ ਕਿਸੇ ਤਰ੍ਹਾਂ ਦੇ ਸੌਫਟਵੇਅਰ ਕਿਹੜੇ ਬਣਾਏ ਵੈਬਸਾਈਟਾਂ ਤਾਂ ਇਹ ਹੋ ਗਈਆਂ।
ਸੋਫਟਵੇਅਰ ਜਿਵੇਂ ਮਾਮਾ ਜੀ ਆਪਣਾ ਮੈਨੇਜਮੈਂਟ ਵਾਸਤੇ ਇਨਵੋਇਸ ਬਣ ਜਾਂਦਾ ਗਾ ਸੋਫਟਵੇਅਰਾਂ 'ਤੇ, ਆਟੋਮੈਟਿਕ ਡਾਇਰੀ ਵਾਲੇ ਸੋਫਟਵੇਅਰ ਹੋ ਗਏ, ਉਹ ਵੀ ਬਣਾਏ ਆ।
ਹੂੰ। ਹੂੰ।
ਅਤੇ ਆਪਣਾ ਇਨਵੋਇਸ ਜਿਵੇਂ ਮਤਲਬ ਕੰਪਲੀਟ ਡਾਟਾ ਸਟੋਰ ਕਰਨਾ, ਆਪਣੀ ਕਿੰਨੀ ਸੇਲ ਹੋਈ ਆ, ਕਿੰਨੀ ਪਰਚੇਸ ਹੋਈ ਆ, ਉਹ ਸਾਰੀ ਚੀਜ਼ ਦੇ ਵੀ ਸੋਫਟਵੇਅਰ ਬਣਾਏ।
ਮਤਲਬ ਕੋਈ ਵੀ ਦੁਕਾਨਦਾਰ ਆ ਜਿਹਨੂੰ ਬਹੀਆਂ ਖਾਤੇ ਲਾਉਣ ਦੀ ਲੋੜ ਆ, ਉਹ ਬੰਦਾ ਸੌਫਟਵੇਅਰ ਬਣਾ ਸਕਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਡਾਇਰੈਕਟ ਬਣਾ ਸਕਦੇ ਆ ਸੋਫਟਵੇਅਰ, ਉਹ ਸੌਖਾ ਰਹਿ ਜਾਂਦਾ ਉਵੇਂ।
ਅੱਛਾ, ਤੇ ਇੱਕ ਐਪਲੀਕੇਸ਼ਨ ਕੋਈ ਬਣਾਈ ਹੈ, app?
ਹਾਂਜੀ ਹਾਂਜੀ ਹਾਂਜੀ, app ਦੇ ਵੀ ਉਹ ਵੀ ਕਰ ਰਹੇ ਹਾਂ ਕੰਮ, ਜਿਵੇਂ ਆਪਣੀ ਆਪ ਦੀ ਖੁਦ ਦੀ ਵੀ ਬਣਾ ਰਿਹਾ ਮੈਂ, ਹੋਰ ਲੋਕਾਂ ਦੀ ਵੀ ਬਣਾਈ ਹੈ।
ਹੂੰ।
ਜਿਵੇਂ ਆਹ ਵੀਰੇ ਦੀ ਵੀ ਵੈ ਸੇਮ ਹੀ app ਬਣਾਈ ਆ ਜਿਹੜੀ ਕਿ ਪਲੇ ਸਟੋਰ 'ਤੇ ਵੀ ਲਾਂਚ ਉਹਨਾਂ ਨੇ ਕਰਤੀ ਆ।
ਅੱਛਾ। ਹੂੰ।
ਉਹਦਾ ਵੀ ਜਾਂ ਤਾਂ ਆਪਾਂ ਲਿੰਕ ਦੇ ਦਾਂਗੇ ਉਸ ਹਿਸਾਬ ਨਾਲ।
ਹਾਂ।
ਹਾਂਜੀ, ਉਹਨੂੰ ਡਾਊਨਲੋਡ ਕਰ ਸਕਦੇ ਹਾਂ, ਉਵੇਂ ਹੀ ਉਹ 'ਤੇ ਔਡਰ ਹੋ ਜਾਂਦਾ ਡਾਇਰੈਕਟ।
ਅੱਛਾ।
ਹਾਂਜੀ, ਉਹ ਵੀਰੇ ਨੇ ਲਾਂਚ ਵੀ ਕਰਨੀ ਆ, ਉਹ ਵੀ ਉਹ ਉਹ ਜਿਵੇਂ ਆਪਣੀ ਪਲੇ ਸਟੋਰ 'ਤੇ app ਬਣ ਜਾਂਦੀ ਹੈ, ਜਿਵੇਂ ਜੋਮੈਟੋ ਵਰਗੀ app.
ਹੂੰ। ਹੂੰ।
ਉਹਨਾਂ ਨੇ ਬਾਹਰ ਕੰਮ ਚਲਾਉਣਾ ਸੀ ਵੀ ਔਨਲਾਈਨ ਔਡਰ ਲੋਕ app ਤੋਂ ਕਰ ਲੈਣ, ਤਾਂ ਉਹੋ ਜਿਹੀ app ਵੀ ਬਣਾਈ ਆ ਅਤੇ ਆਪਦੀ app 'ਤੇ ਵੀ ਹੋਰ ਵੀ ਕੰਮ ਕਰ ਰਹੇ ਆ ਵੀ ਜਿਵੇਂ ਜੋਬ ਵਗੈਰਾ ਫਾਈਂਡ ਕਰਨ ਵਾਲੀਆਂ, ਉਵੇਂ ਆਪਾਂ ਵੀ ਲੋਕਾਂ ਦੀਆਂ ਵੀ ਬਣਾਈਆਂ app.
ਅੱਛਾ। ਹੂੰ।
ਹਾਂਜੀ।
ਤੂੰ ਆਪਦੀ app ਬਣਾ।
ਹਾਂਜੀ, ਮੈਂ ਆਪਦੀ ਵੀ ਬਣਾ ਰਿਹਾ।
ਕੋਈ ਹੋਰ ਵੀ ਕਿਸੇ ਦੇ ਦਿਮਾਗ 'ਚ ਹੋਵੇ app app ਬਣਾਉਣ, ਮਤਲਬ app ਲਈ ਵੀ ਤੈਨੂੰ ਫੋਨ ਕਰ ਸਕਦੇ ਵੀ ਜਿਹੜੀ ਨਹੀਂ, ਉਹ app ਇਸ ਤਰ੍ਹਾਂ ਹੀ ਹੋਊਗੀ ਜਿਵੇਂ ਮੇਰੇ ਆ ਪਲੇ ਸਟੋਰ ਦੇ ਵਿੱਚ ਐਪਾਂ ਪਈਆਂ।
ਹਾਂਜੀ ਹਾਂਜੀ ਹਾਂਜੀ, ਵੀ ਗੂਗਲ ਪਲੇ ਸਟੋਰ 'ਤੇ। ਹਾਂਜੀ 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 ਇਹਦੇ ਅੰਦਰ ਤੇ app ਸਟੋਰ ਦੋਹਾਂ ਤੇ ਚੱਲ ਜੂ app.
ਆ ਆਈ ਉਹਦਾ ਜਿਵੇਂ ਫੇਸਬੁੱਕ ਦਾ ਆਈਕਨ ਉਵੇਂ ਆਈਕਨ ਆਊਗਾ।
ਹਾਂਜੀ ਹਾਂਜੀ, ਆਈ ਆਈਕਨ ਆ ਜੂਗਾ ਆਪਣੇ ਫੋਨ ਤੇ, ਤੇ ਉਸੇ ਤਰ੍ਹਾਂ ਨਾਲ ਜਦੋਂ ਕਲਿੱਕ ਕਰਨਗੇ ਆਪਣੀ app ਸ਼ੋ ਹੋ ਜੂਗੀ ਆਪਣੇ ਨਾਮ ਨਾਲ।
ਹਾਂ, ਅੱਛਾ, ਜਿਹੜੀ ਤੂੰ ਬਣਾਵੇਂਗਾ ਉਹ ਸੇਮ ਆਈ ਬਣੂਗੀ? ਹੈਂ
ਹਾਂਜੀ, ਐਂ ਬਣੂਗੀ ਸਾਰੀ ਸੇਮ।
ਯਾਰ, ਬੰਦਾ ਕਮਾਲ ਆ ਯਾਰ, ਹਨਾ?
ਡਾਊਨਲੋਡ ਵੀ ਹੋ ਜਾਂਦੀ ਹੈ app ਆਪਣੇ ਅੰਦਰ, ਉੱਤੇ ਜੋ ਕਲਿੱਕ ਕਰਾਂਗੇ ਆਈਂ ਜਿਵੇਂ ਫੇਸਬੁੱਕ ਇੰਸਟਾਗ੍ਰਾਮ ਖੁੱਲਦਾ ਉਵੇਂ ਹੀ ਖੁੱਲ ਜਿਆ ਕਰੂਗਾ।
ਮਤਲਬ ਪਹਿਲਾਂ ਲੋਕ ਐਮਬ੍ਰੋਇਡਰੀ ਸੌਫਟਵੇਅਰ ਲਈ ਤੇਰੇ ਨਾਲ ਕਨੈਕਟ ਕਰਦੇ ਸੀ, ਉਦੋਂ ਬਾਅਦ ਵੈਬਸਾਈਟਾਂ ਲਈ ਕਰਨ ਲੱਗ ਗਏ, ਉਦੋਂ ਬਾਅਦ ਲੋਕ ਆਪਣੇ ਮਰਜ਼ੀ ਤੇ ਸੌਫਟਵੇਅਰ ਬਣਵਾਉਣ ਲੱਗ ਗਏ, ਉਦੋਂ ਬਾਅਦ ਤੇਰੇ ਤੋਂ ਐਪਾਂ ਬਣਵਾਉਣ ਲੱਗ ਗਏ ਲੋਕ।
ਹਾਂਜੀ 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 ਹਾਂਜੀ।
ਤੁਸੀਂ ਦੇਖੋ ਯਾਰ, ਜਵਾਕ ਨੇ ਹਰ ਵਾਰ ਮੈਨੂੰ ਸਰਪ੍ਰਾਈਜ਼ ਕਰਦਾ, ਤੁਹਾਨੂੰ ਤਾਂ ਸਰਪ੍ਰਾਈਜ਼ ਹੁੰਦਾ ਹੋਊਗਾ ਇਹਨੂੰ ਦੇਖ ਕੇ, ਮੈਨੂੰ ਸਰਪ੍ਰਾਈਜ਼ ਕਰਦਾ। ਇਹਦੀ ਕੋਈ ਲੈਂਗੁਏਜ ਲੂੰਗੁਏਜ ਹੋਰ ਸਿੱਖੀ ਕਿ ਬਸ ਉਸੇ 'ਚ ਹੀ ਕੰਮ ਕਰ ਰਿਹਾ?
ਆ ਹਾਂਜੀ, ਇਹਦੀਆਂ ਮਾਮਾ ਜੀ ਦੋ ਤੋਂ ਤਿੰਨ ਲੈਂਗੁਏਜ ਮੈਂ ਹੋਰ ਵੀ ਸਿੱਖੀਆਂ ਨੇ।
ਹਾਂ।
ਜਿਵੇਂ ਆਪ ਤਾਂ ਆਪਣੀ ਜਿਵੇਂ H T M L, C S S ਵਗੈਰਾ, ਉਹ ਵੀ ਲੈਂਗੁਏਜ ਐਪਾਂ ਵਾਸਤੇ ਮੈਂ ਫਲੂਟਰ ਸਿੱਖ ਲਈ।
ਹੂੰ
ਹੋਰ ਜਾਵਾ ਸਕ੍ਰਿਪਟ ਜਿਹੜੀ app ਦੀ ਹੋਰ ਲੈਂਗੁਏਜ ਯੂਜ਼ ਹੁੰਦੀ ਆ, ਉਹ ਸਾਰੀ ਚੀਜ਼ ਸਿੱਖ ਲਈ।
ਹੂੰ
ਫਾਇਰ ਬੇਸ ਨਾਲ ਐਂਟਰੀ ਇੰਟੀਗ੍ਰੇਟ ਕਰਨਾ ਵੀ ਲੋਕਾਂ ਨੂੰ ਸਟੋਰੇਜ ਬਹੁਤ ਸਾਰੀ ਮਿਲ ਸਕੇ, ਵੀ ਜੇ ਮੰਨ ਲਓ ਕਿਸੇ ਦੇ ਪੀ ਸੀ 'ਚ ਇੰਨੀ ਸਟੋਰੇਜ ਹੈ ਨਹੀਂ ਵੀ app ਨੂੰ ਸਟੋਰ ਕਰਨ ਵਾਸਤੇ, ਉਹ ਵੀ ਔਨਲਾਈਨ ਇੱਕ ਤਰ੍ਹਾਂ ਨਾਲ ਡਾਟਾ ਐਂ ਚੜ੍ਹ ਜਾਂਦਾ।
ਹੂੰ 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 ਹੂੰ
ਆਪਦਾ ਵੀ ਖੁਦ ਦਾ ਇਸ ਤਰ੍ਹਾਂ ਨਾਲ ਸਰਵਰ ਵਾਲਾ ਡਾਟਾ ਬਣਾ ਲਿਆ ਵੀ ਕਲਾਊਡ ਸਟੋਰੇਜ 'ਤੇ ਹੀ ਸਾਰਾ ਡਾਟਾ ਰਹਿੰਦਾ ਗਾ, ਲੋਕਾਂ ਦਾ ਕੰਪਿਊਟਰ ਵਗੈਰਾ ਜਾਂ ਮੋਬਾਇਲ ਨਹੀਂ ਭਰਦਾ।
ਹੂੰ
ਜਿਵੇਂ ਸਾਰਾ ਡਾਟਾ ਜੇ ਕੋਈ ਫੇਸਬੁੱਕ ਇੰਸਟਾਗ੍ਰਾਮ 'ਤੇ ਜਿਵੇਂ ਆਪਣੀਆਂ ਸਾਰੀਆਂ ਪੋਸਟਾਂ ਸ਼ੋਅ ਹੋ ਜਾਂਦੀਆਂ ਨੇ, ਉਹ ਆਪਾਂ ਇਕੱਲੀ ਇਕੱਲੀ ਡਾਊਨਲੋਡ ਨਹੀਂ ਕਰਦੇ, ਉਸੇ ਤਰ੍ਹਾਂ ਨਾਲ ਔਨਲਾਈਨ ਕਲਾਊਡ 'ਤੇ ਸ਼ੋਅ ਹੋਈ ਜਾਂਦੀ ਹੈ ਸਾਰੀ ਚੀਜ਼, ਉਹ ਵੀ ਸਾਰੀ ਚੀਜ਼ ਕਰ ਲਈ।
ਹੂੰ। ਮੇਰਾ ਤਾਂ ਇਰਾਦਾ ਮੈਂ ਇਹਨੂੰ ਸੁਣੀ ਜਾਵਾਂ, ਮੈਨੂੰ ਐਂ ਲੱਗੀ ਜਾਂਦਾ ਹਨਾ ਪ੍ਰੀਤ ਵੀ ਇਹਨੂੰ ਸੁਣੀ ਜਾਈਏ ਹਨਾ, ਇੰਨਾ ਸਵਾਦ ਆ ਰਿਹਾ ਗੱਲ ਸੁਣਨ ਦੇ। ਘੜੀ ਆ, ਘੜੀ ਕਿੱਥੋਂ ਲਿਆ ਹੋਇਆ?
ਇਹ ਤਾਂ ਮੈਂ ਉੱਥੋਂ ਅੰਮ੍ਰਿਤਸਰੋਂ ਲਿਆਂਦੀ ਸੀ।
ਹੈਂ, ਦੇਖੀ ਕਿੰਨੀ ਸੋਹਣੀ ਘੜੀ ਬੰਨੀ ਫਿਰਦਾ ਪ੍ਰੀਤ। ਹੈਂ, ਠੀਕ ਆ ਯਾਰ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇੱਕ ਬਹੁਤ ਵੱਡਾ ਸਰਪ੍ਰਾਈਜ਼ ਦੇਣ ਜਾ ਰਹੇ ਹਾਂ।
ਹਾਂ
ਇਹ ਬੰਦੇ ਨੇ ਇੱਕ ਬਹੁਤ ਵੱਡਾ ਕੰਮ ਹੋਰ ਕੀਤਾ, ਉਹ ਹੁਣ ਨਹੀਂ ਦੱਸਾਂਗੇ ਤੁਹਾਨੂੰ ਕਿਉਂਕਿ ਫਿਰ ਸਰਪ੍ਰਾਈਜ਼ ਨਹੀਂ ਰਹੂਗਾ।
ਹਾਂਜੀ
ਉਹ ਵੀ ਆਉਣ ਵਾਲੇ ਦਿਨਾਂ 'ਚ ਦੱਸਾਂਗੇ ਕਿ ਇਹ ਗੱਭਰੂ ਸੌਫਟਵੇਅਰ ਬਣਾਉਣ ਦੇ ਨਾਲ, ਐਪਾਂ ਬਣਾਉਣ ਦੇ ਨਾਲ ਤੇ ਵੈਬਸਾਈਟ ਬਣਾਉਣ ਦੇ ਨਾਲ ਨਾਲ ਹੋਰ ਕੀ ਬਣਾਇਆ ਇਸ ਬੰਦੇ ਨੇ, ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਰਪ੍ਰਾਈਜ਼ ਦੇਵਾਂਗੇ, ਹਨਾ ਬਾਈ?
ਹਾਂਜੀ।
ਉਹ ਆਉਣ ਵਾਲੇ ਦਿਨਾਂ 'ਚ। ਫਿਲਹਾਲ ਤੁਹਾਨੂੰ ਜਿਹੜਾ ਨੰਬਰ ਚੱਲਦਾ ਸਕਰੀਨ ਤੇ ਦਿਸ ਰਿਹਾ, ਗੁਰਸ਼ਾਨ ਦਾ ਨੰਬਰ ਹੈ। ਤੁਸੀਂ ਪਲੀਜ਼ ਸਪੋਰਟ, ਬਹੁਤ ਸਪੋਰਟ ਕੀਤਾ ਤੁਸੀਂ, ਤੇ ਤੁਸੀਂ ਸਪੋਰਟ ਕਰਨਾ ਸੱਜਣੋ। ਤੁਸੀਂ ਇਹਦੇ ਤੋਂ ਵੈਬਸਾਈਟ ਬਣਾ ਸਕਦੇ, ਐਪਾਂ ਬਣਾ ਸਕਦੇ, ਸੌਫਟਵੇਅਰ ਬਣਵਾ ਸਕਦੇ ਤੇ ਐਮਬ੍ਰੋਇਡਰੀ ਦਾ ਸੌਫਟਵੇਅਰ ਆ ਜਿਹੜਾ, ਜੇ ਤੁਸੀਂ ਕਢਾਈ ਸਿਲਾਈ ਦੀ ਮਸ਼ੀਨ ਤੁਹਾਡੇ ਕੋਲੇ ਆ ਤਾਂ ਤੁਸੀਂ ਕਢਾਈ ਵਾਲੀ ਮਸ਼ੀਨ ਦਾ ਸੌਫਟਵੇਅਰ ਇਹਦੇ ਤੋਂ ਖਰੀਦ ਸਕਦੇ ਹੋ, ਬਣਿਆ ਹੋਇਆ ਤੇ ਬਹੁਤ ਵਧੀਆ ਚੱਲਦਾ, ਇੱਕ ਨੰਬਰ। ਮੈਂ ਆਉਣ ਵਾਲੇ ਦਿਨਾਂ 'ਚ ਗਾਹਕਾਂ ਦੇ ਰਿਵਿਊ ਵੀ ਤੁਹਾਨੂੰ ਦੇਵਾਂਗਾ। ਜਿਉਂਦੇ ਰਹੋ।